ਹਾਂਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਮਨਦੀਪ।
ਕੀ ਮਸਲਾ ਕੀ ਜੀ?
ਮਸਲਾ ਭਾਜੀ ਇਹ ਆ ਕਿ ਰਾਤ ਸੱਤ ਵਜੇ ਅੱਠ ਵਜੇ ਦੀ ਗੱਲ ਆ ਤੇ ਬੇਟੀ ਗਈ ਦੁਕਾਨ ਤੇ ਚਾਕਲੇਟ ਲੈਣ। ਚਾਕਲੇਟ ਲੈਣ ਗਈ ਤੇ ਉਹ ਚਾਕਲੇਟ ਲੈਣ ਇਹਨੇ ਇਹ ਬਾਹਰ ਖਲੋਤਾ ਆ। ਇਹ ਜਦੋਂ ਬਾਹਰ ਖਲੋਤਾ ਤੇ ਇਹਨੂੰ ਪੁੱਛਿਆ ਜੇ ਕਿਹਾ ਵੀ ਇਹ ਕੁੜੀ ਨੂੰ ਕਿ ਕਿੱਥੇ ਚੱਲੀ ਆ? ਉਹ ਕਹਿੰਦੀ ਮੈਂ ਦੁਕਾਨ ਤੇ ਚੱਲੀ ਆ। ਉਹ ਜਦੋਂ ਦੁਕਾਨ ਚੋਂ ਨਿਕਲੀ, ਇਹਨੇ ਫੜ ਕੇ ਤਾਂ ਉਹਨੂੰ ਸਾਈਡ ਤੇ ਲੈ ਗਿਆ, ਭੰਗ ਦੇ ਵਿੱਚ ਲੈ ਗਿਆ ਆ। ਤੇ ਉਹ ਮੁੜ ਕੇ ਜਦੋਂ ਥੋੜੀ ਕੁ ਦੇਰ ਨਾਲ ਇਹ ਇਹਦਾ ਹੀ ਜਿਹੜਾ ਖੁਦ ਦਾ ਭਤੀਜਾ ਆ, ਇਹ ਸ਼ਦਾਈ ਦਾ ਹੀ, ਇਹ ਸੋ- ਖੁਦ ਦਾ ਭਤੀਜਾ ਇਹ ਨਿਕਲਿਆ ਉਧਰੋਂ ਆਉਂਦਿਆ ਫੋਨ ਲੈ ਕੇ। ਜਦੋਂ ਫੋਨ ਲੈ ਕੇ ਆਉਂਦਿਆ ਤੇ ਇਹਨੇ ਕੁੜੀ ਨੇ ਬਾਜਾ ਬੁੱਝੇ ਦਿੱਤੀਆਂ, ਇਹਨੂੰ ਨਹੀਂ ਸੁਣੀ। ਜਦੋਂ ਉਹਨੇ ਇਹ- ਇਹਨੇ ਵੇਖ ਲਿਆ ਨਾ ਮੇਰਾ ਭਤੀਜਾ ਆਉਂਦਾ, ਇਹਨੇ ਕੁੜੀ ਨੂੰ ਛੱਡ ਦਿੱਤਾ ਆ। ਕੁੜੀ ਰੋਂਦੀ ਰੋਂਦੀ ਘਰ ਆ ਗਈ ਆ। ਅਸੀਂ ਵੀ ਉੱਥੇ ਬੈਠੇ ਆ, ਅਸੀਂ ਰੋਟੀ ਖਾਂਦੇ ਆ ਰੋਟੀ ਖਾਂਦੇ ਆ ਕੁੜੀ ਦੇ ਚਪੇੜਾਂ ਵੀ ਮਾਰੀਆਂ ਇਹਨੇ ਮੂੰਹ ਦੇ ਉੱਤੇ। ਕੁੜੀ ਦਾ ਮੂੰਹ ਲਾਲ ਤੇ ਰੋਣ ਹੀ ਕੰਬਦੀ ਪਈ। ਉਹ ਮੂੰਹ ਕਰ ਕਰਕੇ ਕਹੀ ਜਾਂਦੀ ਕਿ ਮੈਨੂੰ ਪ- ਬੂਆ ਜੀ ਪਤਾ ਨਹੀਂ ਇਹਨੇ ਲਾਡੇ ਨੇ ਕੀ ਕਰ ਦਿੱਤਾ ਮੈਨੂੰ, ਕੀ ਕਰਦਾ। ਅਸੀਂ ਸੋਚਿਆ ਵੀ ਤੈਨੂੰ ਕੁਛ ਸੁਗਾਤਾ ਆ। ਜਦੋਂ ਉਹਨੂੰ ਪੁੱਛਿਆ ਵੀ ਕਹਿੰਦੀ ਵੀ ਮੇਰੇ ਨਾਲ ਲਾਡੇ ਨੇ ਆਹ ਹਰਕਤ ਕੀਤੀ, ਮੇਰੇ ਕੱਪੜੇ ਲਾਹੇ ਆ। ਅਸੀਂ ਉਹਨੂੰ ਪੁੱਛਿਆ, ਇਹ ਕਿਹਾ ਵੀ ਅਸੀਂ ਜਦੋਂ ਉਹਨਾਂ ਦੇ ਘਰ ਗਏ ਸਾਰੇ ਜਾਣੇ, ਇਹਨਾਂ ਦੇ ਜਦੋਂ ਘਰ ਗਏ ਆ ਤੇ ਇਹ ਇਹਨਾਂ ਨੇ ਉਹਨੂੰ ਕਹਿਣ ਦੀ ਬਜਾਏ ਇਹਨਾਂ ਨੇ ਫਿਰ ਇਹਨਾਂ ਦਾ ਜਿਹੜਾ ਮੁੰਡਾ ਆ ਲਵਪ੍ਰੀਤ, ਉਹਨੇ ਕਿਹਾ ਵੀ ਉਹ- ਉਹਨਾਂ ਨੂੰ ਉਹਨਾਂ ਦੇ ਡੈਡੀ ਨੂੰ ਇਹ ਧਮਕੀ ਦਿੱਤੀ ਸਾਰੇ ਬੰਦਿਆਂ ਨੂੰ ਵੀ ਇੱਥੋਂ ਚੱਲ ਜਾਓ, ਤੁਹਾਨੂੰ ਮੈਂ ਗੋਲੀਆਂ ਨਾਲ ਭੁੰਨ ਦੇਣਾ ਆ।
ਮਾਮਲਾ ਕਿਹੜੇ ਪਿੰਡ ਦਾ ਜੀ?
ਨਾਮ ਸਾਡਾ ਬਰੀਲਾ, ਬਰੀਲਾ ਖੁਰਦ।
ਤੁਸੀਂ ਹੁਣ ਕਿੱਥੇ ਆਏ ਹੋ ਮਤਲਬ?
ਅਸੀਂ ਹੁਣ ਥਾਣੇ ਵਿੱਚ ਆਏ ਆ, ਥਾਣੇ ਕਲਾਨੌਰ ਚੌਂਕੀ ਥਾਣੇ ਚ ਆਏ ਆ। ਅਸੀਂ ਆਣ ਕੇ ਦੱਸਿਆ, ਚਲੋ ਸਾਡੀ ਸੁਣਵਾਈ ਹੋਈ। ਅਸੀਂ ਹੁਣ ਇਹ ਇਨਸਾਨ ਨੂੰ ਕਹਿੰਦੇ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਇਹਦੇ ਵਰਗੇ ਸ਼ਦਾਈਆਂ ਨੇ, ਹਾਂਜੀ, ਸਾਨੂੰ ਇਨਸਾਫ ਚਾਹੀਦਾ ਆ। ਇਹ ਸ਼ਦਾਈ ਇਦਾਂ ਦੇ ਪਿੰਡ ਦੇ ਵਿੱਚ ਹੋਰ ਹੋਣ ਤੇ ਪਿੰਡ ਦੇ ਧੀਆਂ ਭੈਣਾਂ ਦੇ। ਇਹਨੇ ਅੱਗੇ ਇੱਕ ਹਰਕਤ ਨਹੀਂ ਕੀਤੀ, ਇਹਨੇ ਚਾਰ ਪੰਜ ਹਰਕਤਾਂ ਕੀਤੀਆਂ। ਕਦੀ ਤਾਂ ਜਨਾਨੀਆਂ ਨਹਾਉਂਦਿਆਂ ਦੇ ਉੱਤੇ ਦੌੜ ਕੇ ਚੜ੍ਹ ਜਾਂਦਾ ਕੰਧ ਟੱਪ ਕੇ, ਫਿਰ ਨਹੀਂ ਇਹਨੂੰ ਕਿਸੇ ਨੇ ਕੁਛ ਕਿਹਾ। ਇਹਨੇ ਆਪ ਇਹਦੀ ਪੰਜਵੀਂ ਹਰਕਤ ਆ, ਇਹਨੂੰ ਅਜੇ ਤੱਕ ਡੱਕਾ ਨਹੀਂ ਲਾਇਆ। ਹੁਣ ਇਹਨੂੰ ਅਸੀਂ ਕਹਿੰਦੇ ਕਿ ਇਹਨੂੰ ਸਖਤ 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 ਸਜ਼ਾ ਮਿਲਣੀ ਚਾਹੀਦੀ ਹੈ।
ਕਾਰਵਾਈ ਕੀਤੀ ਤੁਹਾਡੇ ਪਿੰਡ
ਹੁਣ ਸਾਡਾ ਜੀ ਪਰਚਾ ਹੋ ਗਿਆ ਆ।
ਤੇ ਜਿਨ੍ਹਾਂ ਦੇ ਬੰਦਾ ਵਾ ਮਤਲਬ ਉਹ- ਉਹਨਾਂ ਦੇ ਘਰ ਵਾਲੇ ਕੋਈ ਨੀ ਰੋਕਦੇ ਇਹਨਾਂ ਨੂੰ?
ਉਹ ਨਹੀਂ ਰੋਕਦੇ, ਉਹ ਕਹਿੰਦੇ ਆ ਉਹਨਾਂ ਨੇ ਉਹਦਾ ਮੈਂਟਲ ਦਾ ਸਰਟੀਫਿਕੇਟ ਬਣਾਤਾ ਜੀ, ਇਹ ਮੈਂਟਲ ਆ,
ਗਾੜੀਓ ਸੀ ਉਹ ਕਹਿੰਦੇ ਜੇ ਈਸਾਈਆਂ ਦਾ
ਇਹ ਸ਼ਦਾਈ ਆ। ਤੇ ਅੱਗਿਓਂ ਭਾਪੇ ਨੇ ਇਹ ਗੱਲ ਕਹੀ ਕਿ ਜੇ ਇਹ ਇਹ ਈਸਾਈਆਂ ਦਾ ਮੁੰਡਾ ਥੋੜਾ ਸੀ ਜਿਹਨੂੰ ਜਾ ਕੇ ਮਾਰਨ ਲੱਗ ਪਏ, ਜਿਹਨੂੰ ਜਾ ਕੇ ਮਾਰਨ ਲੱਗ ਪਏ। ਇਹ ਗਲਤ ਗੱਲ ਕਿ ਸਹੀ ਆ?
ਜਿਹੜਾ ਬੱਚਾ ਵਾ ਇਹ ਤੁਹਾਡੇ ਕੀ ਲੱਗਦਾ?
ਇਹ ਬੱਚੀ ਸਾਡੀ ਮੇਰੀ ਖੁਦ ਦੀ ਸਾਡੀ ਭਤੀਜੀ ਆ।
ਮੈਂ ਜੀ ਪਾਸਟਰ ਲਾਭ ਆ, ਮੇਰਾ ਨਾਮ ਲਾਭ ਸੋਨਾ ਵਾ। ਮੈਂ ਪਿੰਡ ਬਰੀਲਾ ਖੁਰਦ ਦੇ ਵਿੱਚ ਸੇਵਕਾਈ ਕਰ ਰਿਹਾ ਕਾਫੀ ਦੇਰ ਦੇ ਵਿੱਚ, ਕਾਫੀ ਦੇਰ ਤੋਂ। ਤੇ ਕੱਲ ਮਤਲਬ ਤੇਈ ਤਰੀਕ ਦੀ ਇਹ ਘਟਨਾ ਵਾ ਕਿ ਇੱਕ ਛੋਟੀ ਜਿਹੀ ਬੇਟੀ ਆਏ, ਇਹਦਾ ਨਾਂ ਜੀ ਮਤਲਬ ਸ- ਇਹ ਇਹ ਛੋਟੀ ਜਿਹੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ। ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾਡਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮੁਖ ਸਿੰਘ, ਜਿਹੜੇ ਲਾਡੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ।
ਤੇ ਬਹੁਤ ਹੀ ਇਹ ਮਤਲਬ ਦੁਖਦਾਇਕ ਘਟਨਾ ਵਾ। ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ, ਇਹਦੀ ਮਾਂ ਨੂੰ ਪਤਾ ਲੱਗਾ ਕਿ ਦੌੜ ਕੇ ਤੇ ਇਹਦੇ ਘਰ ਨੂੰ ਗਏ ਆ ਲਾਡੇ ਨੂੰ ਮਤਲਬ ਮਾਰ ਕੁੱਟਣ ਵਾਸਤੇ, ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ-ਬਾਪ ਦੇ ਕੋਲੋਂ ਨਹੀਂ ਜਰਿਆ ਜਾਂਦਾ, ਤੇ ਕਿਉਂਕਿ ਉਹਨਾਂ ਦੇ ਕੋਲੋਂ ਨਹੀਂ ਜਰਿਆ ਗਿਆ, ਉਹ ਉਹਦੇ ਘਰ ਵਿੱਚ ਗਏ ਤੇ ਲਾਡੇ ਦੇ ਭਤੀਜੇ ਨੇ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਜੇ ਮੇਰੇ ਘਰ ਦੇ ਵਿੱਚ ਹੁਣ ਐਂਟਰੀ ਕੀਤੀ ਨਾ, ਖਬਰਦਾਰ ਜੇ ਮੇਰੇ ਘਰ 'ਚ ਐਂਟਰੀ ਕੀਤੀ, ਮੈਂ ਤੁਹਾਨੂੰ ਗੋਲੀਆਂ ਨਾਲ ਭੰਨ ਦੇਵਾਂਗਾ। ਇਹ ਇੱਕ ਵਾਰੀ ਨਹੀਂ ਇਹਨੇ ਸ਼ਬਦ ਯੂਜ਼ ਕੀਤਾ, ਕਾਫੀ ਵਾਰੀ ਕੀਤਾ, ਕੀਤਾ ਵੀ ਸਾਡੇ ਮਤਲਬ ਮਸੀਹ ਕੌਮ ਦੇ ਉੱਤੇ ਆ ਇਹ, ਪਰ ਹੁਣ ਕੌਮ ਦੀ ਗੱਲ ਨਹੀਂ ਆ, ਇਹ ਇੱਕ ਇਨਸਾਨੀਅਤ ਦੀ ਗੱਲ ਆ, ਕਿਉਂਕਿ ਇਹ ਬੇਟੀ ਜਦੋਂ ਆਪਾਂ ਬੇਟੀ ਬੇਟੀ ਦੀ ਨਜ਼ਰ 'ਚ ਵੇਖਦੇ ਨਾ, ਇਹਦੇ ਵਿੱਚ ਸਾਨੂੰ ਕੋਈ ਧਰਮ ਜਾਤ ਦਾ ਕੋਈ ਇਸ਼ੂ ਨਹੀਂ ਹੁੰਦਾ, ਕਿਉਂਕਿ ਇਹ ਬੇਟੀ ਤੇ ਬੇਟੀ ਆ। ਜੇ ਅੱਜ ਇਹ ਬੇਟੀ ਨਾਲ ਇਦਾਂ ਦਾ ਕੰਮ ਹੋਇਆ ਵਾ, ਉਹ ਮਤਲਬ ਜੇ ਇਹਨਾਂ ਦੇ ਨਾਲ ਇਦਾਂ ਦਾ ਕੰਮ ਹੋਇਆ ਹੁੰਦਾ ਤੇ ਜਿਹੜਾ ਮਤਲਬ ਇਹ ਇਹ ਗੋਲੀਆਂ ਦੀ ਧਮਕੀ ਦੇ ਰਿਹਾ ਵਾ, ਕਿਉਂਕਿ ਇਹਦਾ ਮਤਲਬ ਕਿ ਜਿਹੜਾ ਗੋਲੀਆਂ ਦੀ ਧਮਕੀ ਦੇ ਰਿਹਾ ਵਾ, ਇਹਦੇ ਕੋਲ ਕੁਝ ਨਾ ਕੁਝ ਹੈਗਾ ਵਾ। ਤੇ ਇਹ ਅਸੀਂ ਪੁਲਿਸ ਪ੍ਰਸ਼ਾਸਨ ਅਗਾੜੀ ਵੀ ਬੇਨਤੀ ਆ ਕਿ ਇਹਦੇ ਕੋਲੋਂ ਇਹ ਜਿਹੜੇ ਹਥਿਆਰ ਜਿਹੜੇ ਆ ਇਹ ਬਰਾਮਦ ਕੀਤੇ ਜਾਣ। ਤੇ ਸਾਨੂੰ ਅਹ, ਮਤਲਬ ਸੀਐਮ ਸੀਐਮ ਦੇ ਅੱਗੇ ਵੀ ਸਾਨੂੰ ਮਤਲਬ ਬੇਨਤੀ ਆ ਇਸ ਪੰਜਾਬ ਦੇ, ਤੇ ਮਤਲਬ ਜਿਹੜੀ ਆ ਇਹ ਇਹ ਜਿਹੜੀ ਘਟਨਾ ਵਾ, ਇਹ ਮਤਲਬ ਮੱਦੇ ਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਹੈ। ਸਾਨੂੰ ਇਨਸਾਫ ਚਾਹੀਦਾ ਵਾ, ਇਸ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਜਿਹੜੀ ਕਿਸੇ ਨਾਲ ਵੀ ਇਦਾਂ ਦੀ ਘਟਨਾ ਨਾ ਹੋ ਸਕੇ। ਬਹੁਤ ਧੰਨਵਾਦ।
ਹਾਂਜੀ ਸਰ, ਕੀ ਮਸਲਾ ਜੀ, ਕੀ ਨਾਂ ਜੀ ਆਪਣਾ ਜੀ?
ਮੈਂ ਐਸ ਰੰਧਾਵਾ, ਮਸ- ਇਹ ਆਪਣਾ ਮਸੀਹ ਆਗੂ। ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਜ਼ਿਲ੍ਹੇ ਗੁਰਦਾਸਪੁਰ ਦੀ ਧਰਤੀ ਦੇ ਉੱਤੇ ਅੱਜ ਐਡਾ ਘਿਨਾਉਣਾ ਜਿਹੜਾ ਕਾਂਡ ਹੋਇਆ, ਜੋ ਕਿ ਸੁਣ ਕੇ ਆਤਮਾ ਜਿਹੜੀ ਅੰਦਰੋਂ ਕੰਬ ਗਈ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟੀ ਜੀ ਬੱਚੀ, ਅੱਠ ਸਾਲ ਦੀ ਬੱਚੀ ਹੈ,
ਹਾਂਜੀ ਭਾਈ ਜੀ, ਤੁਸੀਂ ਕੌਣ ਜੀ ਤੇ ਕੀ ਮਸਲਾ ਜੀ?
ਮੈਂ ਜੀ ਪਾਸਟਰ ਲਾਭ ਆ, ਮੇਰਾ ਨਾਮ ਲਾਭ ਸੋਨਾ ਵਾ।
ਬਰੀਲਾ ਖੁਰਦ ਤੋਂ ਮਸੀਹ ਭਾਈਚਾਰੇ ਨਾਲ ਸੰਬੰਧਿਤ ਹੈ, ਅਹ ਸੰਬੰਧ ਰੱਖਦੀ ਹੈ।
ਮੈਂ ਪਿੰਡ ਬਰੀਲਾ ਖੁਰਦ ਦੇ ਵਿੱਚ ਸੇਵਕਾਈ ਕਰ ਰਿਹਾ ਕਾਫੀ ਦੇਰ ਦੇ ਵਿੱਚ, ਕਾਫੀ ਦੇਰ ਤੋਂ।
ਔਰ ਮੈਨੂੰ ਦੁ- ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਸ ਛੋਟੀ ਜੀ ਬੱਚੀ ਦੇ ਨਾਲ ਉਸ ਛੋਟੀ ਜੀ ਬੱਚੀ ਦੇ ਨਾਲ ਅਹ, ਬੜੀ ਵੱਡੀ ਇੱਕ ਦਰਿੰਦਗੀ ਕੀਤੀ ਗਈ ਹੈ, ਉਹਦੇ ਨਾਲ ਰੇਪ ਕੀਤਾ ਗਿਆ।
ਤੇ ਕੱਲ ਮਤਲਬ ਤੇਈ ਤਰੀਕ ਦੀ ਇਹ ਘਟਨਾ ਵਾ ਕਿ ਇੱਕ ਛੋਟੀ ਜਿਹੀ ਬੇਟੀ ਆ ਇਹ, ਇਹਦਾ ਨਾਂ ਜੀ ਮਤਲਬ ਸ- ਇਹ ਇਹ ਛੋਟੀ ਜਿਹੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ।
ਔਰ ਬੜੇ ਦੁਖੀ ਹਿਰਦੇ ਦੇ ਨਾਲ ਮੈਂ ਤੁਹਾਨੂੰ ਅੱਜ ਅਹ, ਸਾਰੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਵੀ ਕਰਨੀ ਚਾਹੁੰਦਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੇ ਦਰਿੰਦੇ ਜਿਹੜੇ ਹੈਗੇ ਤੁਹਾਡੇ ਨਾਲ ਨਾਲ ਜਿਹੜੇ ਮੂਵ ਕਰ ਰਹੇ ਨੇ, ਤੁਹਾਡੇ ਬੱਚਿਆਂ ਦੇ ਉੱਤੇ ਜਿਹੜਾ ਉਹ ਕਿਤੇ ਨਾ ਕਿਤੇ ਉਹ ਤੁਹਾਡੇ ਬੱਚਿਆਂ ਨੂੰ ਸ਼ਿਕਾਰ ਬਣਾਉਣਾ ਚਾਹੁੰਦੇ ਨੇ।
ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾਡਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮੁਖ ਸਿੰਘ, ਜਿਹੜੇ ਲਾਡੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ। ਤੇ ਬਹੁਤ ਹੀ ਇਹ ਮਤਲਬ ਦੁਖਦਾਇਕ ਘਟਨਾ ਵਾ। ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ, ਇਹਦੀ ਮਾਂ ਨੂੰ ਪਤਾ ਲੱਗਾ ਕਿ ਦੌੜ ਕੇ ਤੇ ਇਹਦੇ ਘਰ ਨੂੰ ਗਏ ਆ ਲਾਡੇ ਨੂੰ ਮਤਲਬ ਮਾਰ ਕੁੱਟਣ ਵਾਸਤੇ, ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ-ਬਾਪ ਦੇ ਕੋਲੋਂ ਨਹੀਂ ਜਰਿਆ ਜਾਂਦਾ।
ਇਹ ਘਿਨਾਉਣੀ ਹਰਕਤ ਜਿਹੜੀ ਹੈਗੀ, ਲਾਡਾ ਸਨ ਆਫ ਗੁਰਮੁਖ ਸਿੰਘ, ਪਿੰਡ ਬਰੀਲਾ, ਉਹਨਾਂ ਵੱਲੋਂ ਇਹ ਜਿਹੜੀ ਹੈ ਘਿਨਾਉਣੀ ਹਰਕਤ ਕੀਤੀ ਜਾ ਰਹੀ ਹੈ, ਕੀਤੀ ਗਈ ਹੈ। ਔਰ ਮੈਂ ਨਾਲ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੂੰ ਮਸਲੇ ਨੂੰ ਉਲਝਾਉਣ ਵਾਸਤੇ ਕਈ ਜਿਹੜੇ ਆਪਣੇ ਵੱਲੋਂ ਉਹ ਤੱਥ ਪੇਸ਼ ਕਰ ਰਹੇ ਨੇ ਕਿ ਇਹ ਬੰਦਾ ਜਿਹੜਾ ਇਹ ਮੈਂਟਲੀ ਡਿਸਟਰਬ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਪਿੰਡ ਵਾਸੀਆਂ ਤੋਂ ਇਹ ਵੀ ਪਤਾ ਚੱਲਿਆ ਕਿ ਬਹੁਤ ਸਾਰੀਆਂ ਲੇਡੀਜ਼ ਦੇ ਮਗਰ ਜਾਂ ਬੱਚਿਆਂ ਦੇ ਮਗਰ ਇਹ ਪਹਿਲੇ ਵੀ ਇਹ ਇਦਾਂ ਦੀਆਂ ਕਾਰਵਾਈਆਂ ਜਿਹੜੀਆਂ ਕਰਦਾ ਸੀ।
ਔਰ ਜਦੋਂ ਇਹ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ ਤੇ ਨਿਚੋੜ ਇਹ ਨਿਕਲ ਕੇ ਆਉਂਦਾ ਕਿ ਪਿੰਡ ਦੇ ਵਿੱਚ ਇਹ ਘਟੀਆ ਕਿਸਮ ਦੀ ਇਹ ਬੰਦਾ ਜਿਹੜਾ ਜਿਹਨੇ ਇਹ ਕਾਰਵਾਈ ਕੀਤੀ ਹੈ, ਉਹ ਬੰਦਾ ਪਹਿਲੇ ਵੀ ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਇੱਥੋਂ ਤੱਕ ਕਿ ਜਿਹੜੀ ਬੱਚੀ ਦੀ ਮਦਰ ਹੈ, ਉਹਨੇ ਵੀ ਆਪਣੀ ਗੱਲ ਜਿਹੜੀ ਰੱਖੀ ਹੈ। ਉਹਨੇ ਵੀ ਮੈਨੂੰ ਇਹ ਬੇਨਤੀ ਕੀਤੀ ਹੈ, ਕਹਿੰਦੀ ਇਹ ਮੇਰੇ ਪਿੱਛੇ ਵੀ ਜਿਹੜਾ ਵਾ ਕਾਫੀ ਦਿਨਾਂ ਤੋਂ ਪਿੱਛੇ ਪਿਆ ਦਾ ਸੀ, ਵੱਟੇ ਮਾਰ ਕੇ ਇਹਨੂੰ ਭਜਾਉਂਦੀ ਸੀ। ਸੋ ਮੈਂ ਇਹ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਬੰਦਾ ਮੈਂਟਲੀ ਡਿਸਟਰਬ ਹੈ, ਜਿਹੜੇ ਬੰਦਿਆਂ ਨੇ ਇਹਨੂੰ ਪਰਿਵਾਰ ਵਿੱਚ ਰੱਖਿਆ ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਜੇ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਇਹ ਇਹ ਕਿਤੇ ਨਾ ਕਿਤੇ ਜਾ ਕੇ ਇਹਨੂੰ ਮਤਲਬ ਜਿਹੜਾ ਵਾ ਮੈਂਟਲ ਖਾਨੇ ਦੇ ਵਿੱਚ ਇਹਨੂੰ ਐਡਮਿਟ ਕਰਾਉਣਾ ਚਾਹੀਦਾ ਸੀ, ਇਹਨੂੰ ਮੈਂਟਲ ਖਾਨੇ ਰੱਖਣਾ ਚਾਹੀਦਾ ਸੀ।
ਕਹਿੰਦੇ ਪਹਿਲੇ ਵੀ ਇਹੋ ਜਿਹੀ ਕਾਰਵਾਈ ਕਰਦਾ, ਪਹਿਲੇ ਕਿਉਂ ਐਕਸ਼ਨ ਲਿਆ ਗਿਆ?
ਪਹਿਲੇ ਛੋਟੇ ਲੈਵਲ ਤੇ ਰਿਪੋਰਟਾਂ ਜਿਹੜੀਆਂ ਇਹਨਾਂ ਦੇ ਮਾਪੇ ਨੇ ਵੀ, ਉਹ ਮੁੰਡਾ ਜਿਹੜਾ ਅਹ ਉਹਦੇ ਫਾਦਰ ਨੇ ਵੀ ਇਹ ਸਾਡੇ ਸਾਹਮਣੇ ਇਸ ਗੱਲ ਨੂੰ ਕਬੂਲਿਆ ਕਿ ਇਹ ਜਿਹੜਾ ਪਹਿਲੇ ਵੀ ਇਦਾਂ ਦੇ ਸਾਨੂੰ ਉਲਾਂਭੇ ਕਈ ਆਉਂਦੇ ਸੀ, ਪਰ ਐਡਾ ਵੱਡਾ ਇਹ ਗਲਤੀ ਕਰੇਗਾ, ਐਡੀ ਵੱਡਾ ਅੰਜਾਮ ਦੇਵੇਗਾ, ਇਹ ਸਾਡੇ ਅਹ, ਜਿਹੜੀ ਆ ਗੱਲ ਜਿਹੜੀ ਆ ਧਿਆਨ ਵਿੱਚ ਨਹੀਂ। ਪਰ ਇਹ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਪਹਿਲੇ ਵੀ ਕਿ ਇਹ ਜਿਹੜੀਆਂ ਇਦਾਂ ਦੀਆਂ ਹਰਕਤਾਂ ਜਿਹੜੀਆਂ ਕਰ ਰਿਹਾ।
ਬੱਚੇ ਦਾ ਮੈਡੀਕਲ ਕਰਾਇਆ ਗਿਆ?
ਹੁਣ ਜਿਹੜੀ ਅਗਲੀ- ਅਗਲੀ ਪ੍ਰਕਿਰਿਆ ਜਿਹੜੀ ਆ, ਹੁਣ ਵੇਖੋ ਇਹ ਬਿਆਨ ਜਿਹੜੇ ਹੈਗੇ ਆ, ਇਹ ਉਹਦੇ ਮਦਰ ਦੇ, ਕੁੜੀ ਦੇ ਬਿਆਨ ਹੋ ਰਹੇ ਨੇ। ਬਿਆਨਾਂ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ ਮੈਡੀਕਲ ਦੀ ਆ। ਮੈਡੀਕਲ ਹੋਏਗਾ, ਉਹਦੇ ਵਿੱਚ ਜੋ ਵੀ ਅਹ, ਜਿਹੜੇ ਆ ਇਹਦੇ ਆਪਣਾ ਪ੍ਰੂਫ ਮਿਲਣਗੇ, ਉਹ ਸਾਰੇ ਦੇ ਸਾਰੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ। ਔਰ ਮੈਂ ਤੁਹਾਨੂੰ ਇੱਕ ਗੱਲ ਖਾਸ ਕਰ ਖਾਸ ਕਰਕੇ ਅਪੀਲ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਣੀਆਂ ਜਿਹੜੀਆਂ ਪੰਜਾਬ ਦੀਆਂ ਬੱਚੀਆਂ ਨੇ, ਛੋਟੇ ਛੋਟੇ ਬੱਚੇ ਨੇ, ਸੇਫ ਨਹੀਂ ਆ। ਆਪਣੇ ਬੱਚਿਆਂ ਨੂੰ ਕਿਤੇ ਨਾ ਕਿਤੇ ਅਸੀਂ ਬਚਾਉਣ ਦਾ ਕੰਮ ਕਰੀਏ, ਕਿਉਂਕਿ ਨਾਲ ਨਾਲ ਜਿਹੜੇ ਆ ਕਿ ਸਾਡੇ ਸ- ਸ਼ਰਾਰਤੀ ਅਨਸਰ ਨੇ, ਜਿਹੜੇ ਗੰਦੇ ਤੱਥ ਨੇਗੇ, ਜਿਹੜੇ ਕੂੜਾ ਕੂੜਾ ਕਰਕਟ ਜਿਨ੍ਹਾਂ ਨੇ ਆਪਣੇ ਦਿਮਾਗ ਦੇ ਵਿੱਚ ਭਰਿਆ ਹੈਗਾ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਗੰਦਗੀ ਭਰੀ ਹੈਗੀ ਆ। ਬਹੁਤ ਸਾਰੇ ਲੋਕ ਜਿਹੜੇ ਸੋਸ਼ਲ ਮੀਡੀਆ ਨੂੰ ਗੰਦੀ ਨਿਗਾਹ ਦੇ ਨਾਲ ਗੰਦੀਆਂ ਵੀਡੀਓ ਵੇਂਹਦੇ ਨੇ। ਸੋ ਆਪਣੇ ਬੱਚਿਆਂ ਨੂੰ ਬਚਾਓ। ਮੈਂ ਇਹੀ ਜ਼ਿਆਦਾ
ਪੁਲਿਸ ਪ੍ਰਸ਼ਾਸਨ ਕੋਲ ਆਏ, ਉਹਨਾਂ ਕੀ ਕਿਹਾ?
ਪੁਲਿਸ ਪ੍ਰਸ਼ਾਸਨ ਜਿਹੜੀ ਆ, ਮੈਂ ਤੁਹਾਨੂੰ ਇਹ ਵੀ ਗੱਲ ਸਾਫ਼-ਸਾਫ਼ ਕਹਿਣੀ ਚਾਹੁੰਦਾ ਕਿ ਕਿਤੇ ਨਾ ਕਿਤੇ ਮੈਨੂੰ ਅਜੇ ਤੱਕ ਤੇ ਅਹ, ਜਿਹੜਾ ਅਹ, ਰਿ- ਅਹ, ਜਿਹੜੀ ਰਿਪੋਰਟ ਹੈਗੀ ਨੈਗੇਟਿਵ ਆ ਰਹੀ ਹੈ, ਔਰ ਮੈਨੂੰ ਕਿਤੇ ਨਾ ਕਿਤੇ ਅਹ, ਲੱਗਦਾ ਪਿਆ ਵਾ ਕਿ ਪੁਲਿਸ ਜਿਹੜੀ ਹੈਗੀ ਕਿ, ਅਹ, ਕਾਰਵਾਈ ਜਿਹੜੀ ਹੈਗੀ ਕਰਨ ਵਿੱਚ ਕਿਤੇ ਨਾ ਕਿਤੇ ਆਨਾਕਾਨੀ ਡਈ ਆ ਕਰਨ, ਢਿੱਲ ਗੁਜ਼ਾਰਨ ਡਈ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਨੂੰ ਸਾਨੂੰ ਡੀਲ ਕਰ ਰਹੇ ਆ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉਸ ਟੀਮ ਦੇ ਨਾਲ ਬੰਦੇ ਆਏ ਨੇ, ਉਹਨਾਂ ਨੂੰ ਡੀਲ ਕਰ ਰਹੇ ਆ, ਕਿਤੇ ਨਾ ਕਿਤੇ ਸਾਨੂੰ ਜ਼ਮੀਨ ਅਸਮਾਨ ਦਾ ਫਰਕ ਜਿਹੜਾ ਨਜ਼ਰ ਆ ਰਿਹਾ। ਇਹ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਦਾ ਔਰ ਮਾਨ ਸਰਕਾਰ ਤੱਕ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਹਦੇ ਮਸਲੇ ਦੇ ਉੱਤੇ ਸਾਨੂੰ ਇਨਸਾਫ ਨਾ ਮਿਲਿਆ ਤੇ ਭਾਈਚਾਰਾ ਕਿਤੇ ਏਦਾਂ ਨਾ ਹੋਵੇ ਕਿ ਸਾਨੂੰ ਜਿਹੜਾ ਰੋਡਾਂ ਦੇ ਉੱਤੇ ਆਉਣਾ ਪਏ। ਔਰ ਮੈਂ ਖਾਸ ਕਰਕੇ ਮਾਨ ਸਰਕਾਰ ਨੂੰ ਇਸ ਗੱਲ ਤੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਇਦਾਂ ਦੇ ਬੰਦੇ ਨੇ, ਜਿਹੜੇ ਮੈਂਟਲੀ ਡਿਸਟਰਬ ਨੇ, ਉਹ ਜਿਹੜੇ ਆ ਮੈਂਟਲ ਖਾਨੇ ਵਿੱਚ ਹੋਣੇ ਚਾਹੀਦੇ ਆ। ਸਮਾਜ ਦੇ ਵਾਸਤੇ ਉਹ ਬੰਦੇ ਜਿਹੜੇ ਆ ਕਿਤੇ ਨਾ ਕਿਤੇ ਫਿੱਟ ਨਹੀਂ ਬਹਿੰਦੇ, ਉਹਨਾਂ ਨੂੰ ਮੈਂਟਲ ਖਾਨਿਆਂ ਦੇ ਵਿੱਚ ਹੋਣਾ ਚਾਹੀਦਾ ਜੀ।
ਭਾਜੀ, ਕੀ ਮਸਲਾ ਹੈ ਤੁਹਾਡੇ?
ਸਾਨੂੰ ਅ, ਇਵੇਂ ਆ ਜੀ, ਪ੍ਰੀਤ ਲੇਡੀ ਪਤਨੀ ਹੈਪੀ ਵਾਸੀ ਬਰੀਲੇ ਤੋਂ ਆ ਤੇ ਇਹਨਾਂ ਦੀ ਬੇਟੀ ਕੋ ਅੱਠ ਸਾਲ ਦੀ ਆ ਤੇ ਉਹ ਕੋ ਪਤਾ ਲੱਗਾ ਵੀ ਗੁਰਦੀਪ ਸਿੰਘ ਏਲੀਅਸ ਲਾਡਾ ਜਿਹੜਾ ਇਹ ਬਰੀਲੇ ਤੋਂ ਇਹਨੇ ਕੋਈ ਛੇੜਛਾੜ ਲੜਕੀ ਨਾਲ ਕੀਤੀ ਆ। ਉਹਦੀ ਕਾਰਵਾਈ ਵਾਸਤੇ inspector Karandeep Kaur incharge women cell ਆਏ ਆ, ਉਹ ਕਾਰਵਾਈ ਕਰ ਰਹੇ ਆ ਜੀ ਤੇ ਦੋਸ਼ੀ ਦੀ ਭਾਲ ਜਾਰੀ ਆ। ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਪੇਸ਼ ਕਰ
ਇਹ ਕਿਦੋਂ ਦੀ ਬਾਤ ਹੈ?
ਇਹ ਅੱਜ ਤੋਂ ਰਾਤ ਦੀ ਦੱਸਣ ਦੇ ਆ ਜੀ, ਬਾਕੀ ਇਨਫੋਰਮੇਸ਼ਨ ਸਾਨੂੰ ਆ- ਹੁਣ ਪਤਾ ਲੱਗਾ ਤੇ ਜਿਹੜੀ ਕਾਰਵਾਈ ਮੁਕੱਦਮਾ ਦਰਜ ਕਰਕੇ ਦੋਸ਼ੀ ਦੀ ਭਾਲ ਜਾਰੀ ਹੈ, ਜਲਦੀ ਜਲਦੀ ਗ੍ਰਿਫਤਾਰ ਕਰਕੇ ਭੇਜ ਦਾਂਗੇ।
ਇਸ ਦਾ ਬੱਚੀ ਦੇ ਮਾਪੇ ਕਹਿ ਰਹੇ ਨੇ ਕਿ ਕੋਈ ਮਤਲਬ ਮਾ- ਮਾਰਨ ਮੂਰਨ ਦੀ ਗੱਲ ਕਰ ਰਹੇ ਨੇ ਕਿੱਦਾਂ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਿਰਫ ਇੰਨੀ ਗੱਲ ਆ ਲੜਕੀ ਨਾਲ ਕੋਈ ਛੇੜਛਾੜ ਹੋਈ ਹੈ। ਨਹੀਂ ਨਹੀਂ, ਨਾ ਨਾ ਜੀ, ਇਸ ਤਰ੍ਹਾਂ ਦੀ ਕੋਈ ਗੱਲ
ਕੀ ਕਾਰਵਾਈ ਕੀਤੀ ਗਈ ਜੀ?
ਜੋ ਵੀ ਇਹਨਾਂ ਦੇ ਉਹਨਾਂ ਲੜਕੀ ਦੀ ਮਾਤਾ ਦੇ ਬਿਆਨਾਂ ਦੇ ਮੁਤਾਬਕ ਜੋ ਕਾਰਵਾਈ ਪ- ਬਣਦੀ ਕੀਤੀ ਜਾ ਰਹੀ ਹੈ।
ਐਫ I R ਕੱਟਤੀ ਗਈ ਕੱਟਣੀ?
ਬਿਆਨ ਹੋ ਰਹੇ ਆ, ਕੱਟੇ ਜਾਂਦੇ, ਬਾਕੀ ਦੋਸ਼ੀ ਦੀ ਭਾਲ ਜਾਰੀ ਹੈ।